ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਜਿੰਨੇ ਵੀ ਸਮੂਹ ਪ੍ਰਬੰਧਕ ਕਮੇਟੀ ਹੈ, ਇਹ ਵੀਰਾਂ ਦੇ ਸਹਿਯੋਗ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਇਹਨਾਂ ਸਾਰਿਆਂ ਨੇ Khalsa Gurmat Sangeet Academy ਦੇ ਪ੍ਰੋਫੈਸਰ ਉਸਤਾਦ ਇੱਥੇ ਬੁਲਾ ਕੇ ਜੋ ਬੱਚਿਆਂ ਦਾ ਕੈਂਪ ਲਾਇਆ, ਉਹ ਹਲੇ ਚਾਰ ਕੁ ਦਿਨ ਹੋਏ ਆ, ਜਿਹੜੇ ਉਹਦੇ ਨਤੀਜੇ ਆ ਉਹ ਬਹੁਤ ਸੋਹਣੇ, ਕਿਉਂਕਿ ਬੱਚਿਆਂ 'ਚ ਬੜਾ ਇੰਟਰਸਟ ਹੈ। ਅੱਜ ਜਿਹੜੇ ਸਮੇਂ ਦੀ ਲੋੜ ਹੈ, ਇਹ ਬੱਚੇ ਜਿਹੜੇ ਛੋਟੇ ਆ ਕੋਈ ਵੱਡੇ ਆ, ਇਹਨਾਂ ਨੂੰ ਬਹੁਤ ਸ਼ੌਂਕ ਹੈ ਦਸਤਾਰ ਸਿੱਖਣ ਦਾ, ਦਮਾਲਾ ਬੰਨ੍ਹਣ ਦਾ। ਅੱਜ ਇਹਨਾਂ ਬੱਚਿਆਂ ਦੇ ਦਮਾਲੇ ਬੰਨ੍ਹਿਆ। ਜਿਹੜਾ ਬੱਚਾ ਹੈ, ਕੀ ਨਾਂ ਤੇਰਾ ਪੁੱਤ?
ਨਵਕਰਨ ਸਿੰਘ ਹੈ ਅਕੈਡਮੀ ਦਾ।
ਇਹ ਨਵਕਰਨ ਸਿੰਘ, ਇਹ Khalsa Gurmat Sangeet Academy ਦੇ ਵਿੱਚ ਵੀ ਪ੍ਰੋਪਰ ਆ ਰਿਹਾ ਬੱਚਾ, ਤਬਲਾ ਸਿੱਖ ਰਿਹਾ, ਗੁਰਬਾਣੀ ਦੀ ਸੇਧ ਲੈ ਰਿਹਾ। ਇਹਨੇ ਅੱਜ ਆਪਣੇ ਆਪ ਦਮਾਲਾ ਬੰਨ੍ਹਿਆ ਤੇ ਇਹਨਾਂ ਨੂੰ ਇੱਕ ਇੱਕ ਜਾਣੇ ਨੂੰ ਦਮਾਲਾ ਬੰਨ੍ਹਣਾ ਸਿਖਾਇਆ ਤੇ ਨਾਲ ਹੋਰ ਸਾਰਿਆਂ ਨੇ ਦੇਖਿਆ ਵੀ ਇਹ ਬਹੁਤ ਸੋਹਣੇ ਸੋਹਣੇ ਜਿਹੜੇ ਦਮਾਲੇ ਇਹਨਾਂ ਦੇ ਲੱਗ ਰਹੇ ਬੱਚਿਆਂ ਦੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਦੀ ਸਿੱਖੀ ਇੱਦਾਂ ਹੀ ਨਿਭਾਉਣਗੇ, ਕਿਉਂਕਿ ਕਈਆਂ ਨੂੰ ਇਹੋ ਜਿਹਾ ਪਲੇਟਫਾਰਮ ਹੀ ਨਹੀਂ ਮਿਲਦਾ ਜਾਂ ਕਈਆਂ ਨੂੰ ਪੱਗ ਨਾ ਆਉਣ ਕਰਕੇ, ਦਮਾਲੇ ਨਾ ਆਉਣ ਕਰਕੇ ਤਾਂ ਵੀ ਉਹ ਕੇਸਾਂ ਤੋਂ ਕਈ ਵਾਰ ਪਤਿਤ ਹੋ ਜਾਂਦੇ ਆ। ਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ। ਛੋਟੇ ਛੋਟੇ ਨਿਆਣੇ, ਆਹੀ ਉਮਰ ਹੁੰਦੀ ਹੈ ਸਿੱਖਣ ਦੀ। ਤੇ ਇਹਨਾਂ ਦੇ ਵਿੱਚੋਂ ਆਹ ਲੜਕੀ ਹੈ ਇੱਕ, ਇਹਨੂੰ ਵੀ ਸ਼ੌਂਕ ਹੈ ਬਹੁਤ ਦਸਤਾਰ ਦਾ। ਇਹ ਛੋਟੀ ਬੇਟੀ ਆ ਵੀ ਬੇਟੀ ਹੈ? ਅੱਛਾ, ਇਹ ਵੀ ਬੇਟੀ ਹੈ। ਮਤਲਬ ਕਿ ਲੜਕੀਆਂ ਤੇ ਲੜਕੇ ਦੋਨੇ ਅੱਜ ਇਹ ਗੁਰੂ ਨਾਨਕ ਦਰਬਾਰ ਦੀ ਪ੍ਰਬੰਧਕ ਕਮੇਟੀ ਦੇ ਉਪਰਾਲੇ ਸਦਕਾ ਜਿਹੜੇ ਬੱਚੇ ਆ ਇੱਥੇ, ਇਹ ਬਹੁਤ ਸੋਹਣੇ ਸੋਹਣੇ ਦਮਾਲੇ ਬੰਨ੍ਹਣੇ, ਕੋਈ ਪੱਗਾਂ ਬੰਨ੍ਹਣੀਆਂ, ਦਸਤਾਰਾਂ ਸਜਾਉਣੀਆਂ ਸਿੱਖ ਰਿਹਾ। ਜਿੱਦਾਂ ਕਿਸੇ ਦੀ ਕੋਈ ਇੱਛਾ ਵੀ ਦਮਾਲਾ ਸਿੱਖਣਾ, ਉਹਨੂੰ ਦਮਾਲਾ ਸਿਖਾਇਆ ਜਾਂਦਾ ਤੇ ਜਿੱਦਾਂ ਕਿਸੇ ਦੀ ਪੱਗ ਦੀ ਇੱਛਾ, ਪੱਗ ਸਿਖਾਈ ਜਾਂਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਦਾਂ ਹੀ ਗੁਰੂ ਦੀ ਜਿਹੜੀ ਦਸਤਾਰ ਹੈ ਉਹਨੂੰ ਸੰਭਾਲ ਕੇ ਰੱਖਣਗੇ ਸਿੱਖੀ। ਇੱਕ ਵਾਰੀ ਮੈਂ ਫੇਰ ਕੈਮਰਾਮੈਨ ਨੂੰ ਕਹੂੰਗਾ ਵੀ ਸਾਰੇ ਬੱਚਿਆਂ ਦੇ ਸੰਗਤ ਨੂੰ ਦਰਸ਼ਨ ਕਰਾਉਣ। ਬਈ ਜੈਕਾਰਾ ਛੱਡੋ ਅੱਜ।
ਬੋਲੇ ਸੋ ਨਿਹਾਲ।
ਅੱਜ ਢਿੱਲਾ ਜੈਕਾਰਾ ਨਹੀਂ ਛੱਡਣਾ, ਜਿੱਦਾਂ ਦਮਾਲਾ ਕੱਸ ਕੇ ਬੰਨਿਆ, ਦੱਬ ਕੇ ਜਗਾ ਜੋਸ਼ ਨਾਲ। ਠੀਕ। ਸਤਿੰਦਰ, ਤੂੰ ਵਿੱਚ ਆ ਮਾੜਾ ਜਿਹਾ, ਇਹਨੂੰ ਦੇ ਦੀ ਕੈਮਰਾ।